10 ਰੁਪਈਆਂ ਦੀ ਰਮਾਲ ਬੰਡਣ ਦੀ ਦਾ ਛੋਟੇ ਚੱਕਾ ਤਹੇ ਨਹੀਂ ਤੁਸੀਂ ਦੱਸੋਗੇ ਧਰਮ ਦੀ ਨੇ ਫਿਨਿਸ਼ਣ ਕੀ ਹੈ ਫਤੇਗੜ ਸਾਹਿਬ ਜੀ ਜਿੰਨਿਆਂ ਨੇ ਟੋਪੀਆਂ ਲਾਇਆਂ ਨੇ ਜਾਂ ਜਿਹੜੇ ਬੰਦਿਆਂ ਦੀਆਂ ਟੋਪੀਆਂ ਨਹੀਂਆਂ ਨੇ ਉਹ ਬੰਦੇ ਧਿਆਨ ਨਾਲ ਇਹ ਗੱਲ ਸੁਣ ਲਿਓ ਜੀ ਕੰਨ ਖੋਲ ਕੇ ਜਿਹੜੇ ਬੰਦਿਆਂ ਦੀਆਂ ਟੋਪੀਆਂ ਲਾਇਆਂ ਗਈਆਂ ਨੇ ਉਹ ਬੰਦੇ ਦਾ ਮੈਂ ਇਹ ਕਹੂੰਗਾ ਸਾਫ ਸ਼ਬਦਾਂ ਦੇ ਵਿੱਚ ਵੀ ਤੁਸੀਂ ਗਧੇ ਹੋ ਗਧੇ ਇਸ ਕਰਕੇ ਕਹਿਣਾ ਜੀ ਤੁਹਾਨੂੰ ਇਤਿਹਾਸ ਹੀ ਨਹੀਂ ਪਤਾ ਜਿਹੜੇ ਬੰਦੇ ਨੂੰ ਇਤਿਹਾਸ ਨਹੀਂ ਪਤਾ ਉਹਦੀ ਸਿਰ ਤੋਂ ਹਰੇਕ ਜਾਣਾ ਖਾਣਾ ਆ ਕੇ ਟੋਪੀ ਧਾ ਲੰਦਾ ਟੋਪੀ ਲਾ ਕੇ ਉਦੋਂ ਬਾਅਦ ਜੀ ਗੱਲ ਬਰਸਿਆਂ ਦੇ ਉੱਤੇ ਟੰਗ ਕੇ ਇਹ ਜਵਾਕ ਜਿਹੇ ਚੌੜੇ ਹੋਏ ਤੁਰੇ ਫਿਰਦੇ ਨੇ ਵੀ ਅਸੀਂ ਪਤਾ ਨਹੀਂ ਅਸੀਂ ਧਰਮ ਦੇ ਰਾਖੇ ਆ ਅਸੀਂ ਰਖਵਾਲੇ ਆ ਸਾਨੂੰ ਧਰਮ ਦਾ ਪਤਾ ਵੀ ਧਰਮ ਕੀ ਐ ਜਿਹੜੇ ਬੰਦਿਆਂ ਨੂੰ ਇਤਿਹਾਸ ਨਹੀਂ ਪਤਾ ਜੀ ਉਹ ਬੰਦੇ ਇਹ ਨੀਚ ਹਰਕਤਾਂ ਕਰਦੇ ਨੇ ਜਿਹੜੀਆਂ ਟੋਪੀਆਂ ਲਾਈਆਂ ਜਾਂਦੀਆਂ ਨੇ ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਤਿਲਕ ਜੰਜੂ ਵਾਸਤੇ ਆਪਣਾ ਜੀ ਸੀਸ ਲਹਾਤਾ ਸੀਗਾ ਉੱਥੇ ਜਾ ਕੇ ਈਨ ਨਹੀਂ ਮੰਨੀ ਉਹਨਾਂ ਦੀ ਰਾਖੀ ਕਰਨ ਵਾਸਤੇ ਹਿੰਦੂਆਂ ਦੀ ਰਾਖੀ ਕਰਨ ਵਾਸਤੇ ਦੂਜੀ ਗੱਲ ਤੁਸੀਂ ਕਹਿੰਦੇ ਹੋ ਵੀ ਟੋਪੀ ਮਾਰੀ ਐ ਟੋਪੀ ਮਾਰੀ ਟੋਪੀ ਦਾ ਨਾਂ ਕਿੱਥੋਂ ਕਿਹਨੂੰ ਟਾਰਗੇਟ ਕਰਦੇ ਹੋ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਦੇ ਹੋ ਤੁਸੀਂ ਵੀ ਮੁਸਲਮਾਨ ਮੁਸਲਮਾਨ ਭਾਈਚਾਰੇ ਕਰਕੇ ਅਸੀਂ ਟੋਪੀਆਂ ਲਾਉਂਦੇ ਆ ਜਿਹੜਾ ਮੁਸਲਮਾਨ ਭਾਈਚਾਰਾ ਲੰਗਰ ਲਾਉਂਦਾ ਖੜਕੇ ਜਿਹੜਾ ਮੁਸਲਮਾਨ ਭਾਈਚਾਰਾ ਦਰਬਾਰ ਸਾਹਿਬ ਜਾ ਕੇ ਨਮਸਤਕ ਹੁੰਦਾ ਉਹਨਾਂ ਦੀ ਵੀ ਐਂਟਰੀ ਬੈਨ ਕਰ ਦੋ ਫਿਰ ਰੋਕ ਦੋ ਦਰਬਾਰ ਸਾਹਿਬ ਦਾ ਤੁਹਾਨੂੰ ਇਤਿਹਾਸ ਨਹੀਂ ਪਤਾ ਹੈ ਦਰਬਾਰ ਸਾਹਿਬ ਨੂੰ ਢਾ ਦੋ ਫਿਰ ਜਾ ਕੇ ਭਾਈ ਮੀਆਂ ਮੀਰ ਨੇ ਅਸਾਈ ਮੀਆਂ ਮੀਰ ਜੀ ਨੇ ਰੱਖੀ ਸੀਗੀ ਨਹੀਂ ਦਰਬਾਰ ਸਾਹਿਬ ਦੀ ਢਾ ਦੋ ਜਾ ਕੇ ਇਹ ਤਾਂ ਕਮਾਲ ਕਰੀ ਜਾਂਦੇ ਹੋ ਯਾਰ ਤੁਹਾਨੂੰ ਅਕਲ ਨਹੀਂ ਹੈਗੀ ਜਿਹੜੇ ਬੰਦਿਆਂ ਦੀ ਟੋਪੀਆਂ ਲੈ ਗਈਆਂ ਉਹ ਗਧੇ ਨੇ ਉਹਨਾਂ ਨੂੰ ਇਤਿਹਾਸ ਨਹੀਂ ਪਤਾ ਇਤਿਹਾਸ ਪਤਾ ਹੋਊਗਾ ਤਾਂ ਸਵਾਲ ਜਵਾਬ ਕਰਨਗੇ ਸਵਾਲ ਜਵਾਬ ਕਰਨ ਤਾਂ ਬੰਦੇ ਭੱਜ ਜਾਣ ਧੰਨਵਾਦ ਜੀ ਉਹ ਭਰਾ ਆ ਦੇ ਜਿਹੜੇ ਬੰਦੇ ਨੇ ਇੰਨਾ ਬੰਦਿਆਂ ਦਾ ਵਿਰੋਧ ਕੀਤਾ ਇਹ ਬੰਦੇ ਅੱਜ ਦੇ ਪ੍ਰੋਪਗੈਂਡਾ ਨਹੀਂ ਇਹ ਕਰ ਰਹੇ 2016 ਦੇ ਵਿੱਚ ਵੀ ਸਾਡੇ ਨਾਲ ਘਟਨਾ ਹੋਈ ਸੀ ਇਹ ਘਟਨਾ ਦਾ ਮੈਂ ਜ਼ਿਕਰ ਵੀ ਕਰਦਾ ਸਾਡੇ ਨਾਲੇ ਹੋਈ ਸੀ ਸਾਡੀ ਸਾਡੇ ਨਾਲ ਦੇ ਦੀ ਕਿਸੇ ਨੇ ਟੋਪੀ ਲਾ ਲਈ ਦੀ ਕਿਸੇ ਨੇ ਗਨੇ ਉਸ ਤੋਂ ਬਾਅਦ ਅਸੀਂ ਉਹ ਬੰਦੇ ਨਾਲ ਬਹਿਸਵਾਜੀ ਕੀਤੀ ਬੈਸਵਾ ਦੀ ਮੈਂ ਕੀ ਕੀਤੀ ਵੀ ਮੈਂ ਇਹਨੂੰ ਕਿਹਾ ਮੈਂ ਪੰਜ ਬਾਣੀਆਂ ਮੂੰਹ ਜਵਾਨੇ ਸੁਣਾਉਣਾ ਤੂੰ ਸੁਣਾ ਉਹ ਬੰਦੇ ਕੋਲੇ ਜਵਾਬ ਨਹੀਂ ਸੀ ਕਮਾਲ ਦੀ ਗੱਲ ਆ ਤੁਸੀਂ ਦੇਖ ਲੈਣੋ ਵੀ ਦਾੜੀ ਮੁੰਨੀ ਇਹਨਾਂ ਨੂੰ ਕਿਹੜਾ ਪਤਾ ਹੈ ਧਰਮ ਬਾਰੇ ਇਹ ਬੰਦਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਗ ਕਿੰਨੇ ਨੇ ਇਹ ਵੀ ਨਹੀਂ ਪਤਾ ਹੋਣਾ ਹੈ ਉਸ ਤੋਂ ਬਾਅਦ ਤੁਸੀਂ ਲਾ ਲੋ ਜੀ ਦਰਬਾਰ ਸਾਹਿਬ ਦੀ ਚਾਰ ਦਰਵਾਜ਼ੇ ਗੁਰੂ ਸਾਹਿਬ ਨੇ ਕਿਉਂ ਰੱਖੇ ਨੇ ਸਾਰੇ ਧਰਮਾਂ ਵਾਸਤੇ ਤੇ ਸਿੱਖ ਧਰਮ ਹੀ ਸਿਖਾਉਂਦਾ ਤੁਸੀਂ ਆਪਣੇ ਨਾਲ ਹੀ ਧੱਕਾ ਕਰੀ ਜਾਂਦੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਜਾਵਲ ਤੇ ਜੁਰਮਾਂ ਦੇ ਖਿਲਾਫ ਲੜ ਕੇ ਲੋਕਾਂ ਨੂੰ ਯਾਦ ਕਰਕੇ ਲੋਕਾਂ ਵਾਸਤੇ ਆਪਣਾ ਸਾਰਾ ਸਰਵੰਸ ਬਾਪਾ ਉਹਨਾਂ ਨੂੰ ਇੱਕ ਕਮ ਸੇ ਕਮ ਤੁਸੀਂ ਧਿਆਨ ਤੇ ਰੱਖਣੋ ਵੀ ਉਹਨਾਂ ਨੇ ਕਰਿਆ ਕੀ ਹੈ ਫਿਰ ਤੁਸੀਂ ਸ਼ਾਸਤਰਾ ਦੀ ਬੇਅਦਵੀ ਕਰ ਰਹੇ ਹੋ ਇੱਕ ਵਰਸ਼ੇ ਦੇ ਉੱਤੇ ਟੋਪੀਆਂ ਟੰਗ ਕੇ અપਮਾਨ ਕਰ ਰਹੇ ਹੋ ਤੁਸੀਂ ਇਸ ਤਰ੍ਹਾਂ ਖੜਾ ਹੋਣੇ ਬਣਾ ਲੇ ਤੁਸੀਂ ਸ਼ਾਸਤਰ ਸ਼ਾਸਤਰਾ ਦਾ ਸਤਕਾਰ ਕੀਤਾ ਜਾਂਦਾ ਤੁਸੀਂ ਮਾਫੀਆਂ ਕਦੋਂ ਮੰਗੋਗੇ ਬਾਈ ਫਿਰ ਦੂਜੀ ਗੱਲ ਤੁਸੀਂ ਜਫੇਦਾਰ ਬਣਦੇ ਹੋ ਤੁਸੀਂ ਕਹਿੰਦੇ ਹੋ ਵੀ ਅਸੀਂ ਦੱਸਾਂਗੇ ਜਿਹੜਾ ਕੁਝ ਚੱਲੂਗਾ ਵੀ ਧਰਮ ਕੀ ਹੈ ਅਸੀਂ ਦੱਸਾਂਗੇ ਧਰਮ ਚੱਲੂਗਾ ਕਿਵੇਂ ਧਰਮoverline ਅਸੀਂ ਦੱਸਾਂਗੇ ਅਸੀਂ ਗਿਆਨੀ ਆ ਜੀ ਅਸੀਂ ਜੰਪ ਕੱਲ ਦੇ ਨਿਆਣੇ ਉੱਠ ਕੇ ਹਰਕਤਾਂ ਕਰਨ ਲੱਗੇ ਆਉਣ ਵਾਲੇ ਸਮੇਂ 'ਚ ਉੱਥੇ ਫਿਰ ਜਾਊਗਾ ਕੌਣ ਹੈ ਇੱਕ ਪਾਸੇ ਤੁਸੀਂ ਕਹਿੰਦੇ ਧਰਮ ਨਾਲ ਜੁੜੋ ਦੂਜੇ ਪਾਸੇ ਤੁਸੀਂ ਤੋੜ ਰਹੇ ਹੋ ਜਾਂ ਤਾਂ ਜੀ ਟੋਪੀ ਬਾਰੇ ਦੱਸਿਆ ਜਾ ਵੀ ਟੋਪੀ ਨਹੀਂ ਲੈਣੀ ਕਿੱਥੇ ਲਿਖਿਆ ਤੁਸੀਂ ਸਾਡੇ ਕੌਮ ਦੇ ਕਿਹੜੇ ਜਥੇਦਾਰ ਸਾਹਿਬ ਦਾ ਇਹ ਬਿਆਨ ਹੈ ਵੀ ਭਾਈ ਟੋਪੀ ਲੋੜਨੀ ਟੋਪੀ ਦੀ ਜਿਹੜਾ ਪ੍ਰੋਪੋਗੈਂਡਾ ਜੀ ਉਹ ਖੜਾ ਕਿੱਥੋਂ ਹੁੰਦਾ ਇਹਦੇ ਬਾਰੇ ਸਾਨੂੰ ਮਾੜੀ ਜੀ ਗੱਲ ਦੱਸਦਾ ਟੋਪੀ ਬਾਰੇ ਤਾਂ ਕਿਹਾ ਜਾਂਦਾ ਵੀ ਟੋਪੀ ਨਾ ਲਾਓ ਸਿੱਖ ਇੱਕ ਬੱਕਰੀ ਕੌਮ ਐ ਇਹਨੂੰ ਬੱਕਰੀ ਰਹਿਣ ਦਿਓ ਦੂਜੀ ਗੱਲ ਜੀ ਟੋਪੀ ਦਰਬਾਰ ਸਾਹਿਬ ਤੋਂ ਲੈ ਜਾਣੀ ਲੋਰਡ ਚਲੋ ਮੰਨ ਦੀ ਗੱਲ ਵੀ ਨਹੀਂ ਲੈ ਕੇ ਜਾਣੀ ਛੜਕਾਂ ਦੇ ਆ ਟੋਪੀਆਂ ਕਿਹਦੀਆਂ ਕਿਹਦੀਆਂ ਲਾਉਂਗੇ ਸਾਰੇ ਪੰਜਾਬ ਦੇ ਵਿੱਚ ਠੰਡ ਤੋਂ ਬਚਣ ਵਾਸਤੇ ਇੱਕ ਕੱਪੜਾ ਲਿਆ ਜਾਂਦਾ ਜਿਹਨੂੰ ਗੋਲ ਬਣਾ ਕੇ ਉਹਨੂੰ ਤੁਸੀਂ ਟੋਪੀ ਦਾ ਰੂਪ ਦਿੱਤਾ ਜਿਹੜੀ ਟੋਪੀ ਪਿੱਛੇ ਤੁਸੀਂ ਆਕਣਾ ਕਰਦੇ ਹੋ ਤਾਂ ਟੋਪੀ ਹੈ ਏਡੀ ਕਹ ਜਿਹਦਾ ਤੁਸੀਂ ਗੁੱਸਾ ਦਿਖਾਉਨੇ ਹੋ ਉਹ ਤਾਂ ਏਡੀਕ ਟੋਪੀ ਹੈ ਕੰਨਾਂ ਤੱਕ ਤਾਂ ਉਹ ਟੋਪੀ ਆਉਂਦੀ ਹੋਣੀ ਨੰਨੇ ਧੱਕਣ ਵਾਸਤੇ ਇੱਕ ਚੀਜ਼ ਇੱਕ ਕਪੜਾ ਅਪਗ੍ਰੇਡ ਹੋ ਕੇ ਇੱਕ ਟੋਪੀ ਦਾ ਸ਼ਬਦ ਬਣ ਗਿਆ ਤੁਸੀਂ ਉਹਦਾ ਪ੍ਰੋਪਗੈਂਡਾ ਬਣਾਤਾ ਵੀ ਇਹ ਤਾਂ ਜੀ ਸਾਡੇ ਧਰਮ ਦੀ ਹੀਠੀ ਹੋਗੀ ਜਿਹੜੇ ਧਰਮ ਦੀ ਤੁਸੀਂ ਗੱਲ ਕਰਦੇ ਹੋ ਆ ਚੀਜ਼ਾਂ ਸਿਖਾਉਂਦਾ ਸਿੱਖ ਧਰਮ ਵੀ ਤੁਸੀਂ ਤੁਰੇ ਜਾਂਦੇ ਸੜਕ ਤੇ ਗਲਮੇ ਦੇ ਹੱਥ ਪਾ ਲਓ ਤੇ ਧੱਕਾ ਕਰੋ ਕਿਸੇ ਨਾਲ ਕਮਾਲ ਕਰੀਆਂ ਨੂੰ ਕਿਹੜੀ ਰਾਖੀ ਕਰੋਗੇ ਤੁਸੀਂ ਅੱਗੇ ਜਾ ਕੇ ਤੁਸੀਂ ਕੀ ਸੇਧ ਦੇਓਗੇ ਜਾਣਾ ਖਾਣਾ ਪ੍ਰੋਪਗੈਂਡਾ ਨਾ ਇਹਦੇ ਕੋਈ ਬੰਦਾ ਵਿਚਾਰ ਦਿੰਦਾ ਮੈਂ ਤਾਂ ਜੀ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਦਾ ਸਾਡੇ ਕਾਲ ਤੱਕ ਸਾਡੇ ਜਥੇਦਾਰ ਸਾਹਿਬ ਜੀ ਤੁਸੀਂ ਇਸ ਚੀਜ਼ ਨੂੰ ਕਲੀਅਰ ਕਰੋ ਵੀ ਸਿੱਖਤਾਂ ਮੱਜ ਸੀ ਟੋਪੀ ਦਾ ਆ ਜਿਹੜੇ ਕੱਪੜੇ ਟੋਪੀ ਲਈਏ ਜਾਂ ਨਾ ਲਈਏ ਇਹਦਾ ਬਿਆਨ ਦਿਓ ਸਾਨੂੰ ਸਾਨੂੰ ਜੂਥ ਨੂੰ ਅੱਗੇ ਰਾਹ ਪਾਓ ਤੁਸੀਂ ਸਾਨੂੰ ਬੜਵਾਉਂਗੇ ਜਿੰਨਾ ਚਿਰ ਇੱਕ ਅੱਧਾ ਬੰਦਾ ਮਰਦਾ ਨਹੀਂ ਉਹਨਾਂ ਚਿਰ ਤੁਸੀਂ ਓਡਾ ਵੀ ਕਿਸੇ ਦਾ ਕੋਈ ਬਿਆਨ ਨਹੀਂ ਆਉਂਦਾ ਜੀ ਕਿਸੇ ਬੰਦੇ ਦਾ ਕੋਈ ਬਿਆਨ ਨਹੀਂ ਕੋਈ ਪੱਤਰਕਾਰ ਨਹੀਂ ਇਹ ਤੇ ਗੱਲ ਕਰਦਾ ਕਿਸੇ ਦਾ ਬਿਆਨ ਨਹੀਂ ਆਉਂਦਾ ਜਦ ਜਿੱਦੇ ਕਿਤੇ ਫਤਿਹਗੜ ਸਾਹਿਬ ਦੀ ਧਰਤੀ ਦੇ ਕਿਸੇ ਅੱਕੇ ਹੋਏ ਬੰਦੇ ਨੇ ਨਾ ਦੂਜੇ ਨੇ ਗਤੇ ਕਿਸੇ ਤੇ ਹਮਲਾ ਕਰਤਾ ਇਹ ਹਰਕਤ ਕਰਦੇ ਤੇ ਉਦੋਂ ਤੁਸੀਂ ਕਹਿ ਦੋਗੇ ਜੀ ਹਾਂ ਸਾਡਾ ਅਪਮਾਨ ਹੋ ਗਿਆ ਤੇ ਬੰਦਾ ਮਰ ਗਿਆ ਫੇਰ ਏਟੀ ਦਾ ਪ੍ਰੋਪਗੈਂਡਾ ਅੱਜ ਦਾ ਨਹੀਂ ਹੈਗਾ ਜੀ 16 'ਚ ਸਾਡੇ ਨਾਲ ਹੋਇਆ 12 'ਚ ਕਿਸੇ ਨਾਲ ਹੋਰ ਹੋਇਆ ਹੁਣ ਅੱਜ ਕਿਸੇ ਨਾਲ ਹੋਰ ਹੋ ਗਿਆ ਜੇ ਕਿਸੇ ਬੰਦੇ ਨੇ ਸਵਾਲ ਕਰਤਾ ਲੋਕ ਕਪਤਾਨਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਉਹ ਸਮਝਣੋ ਮਾੜਾ ਮੋਟਾ ਆਪਣੇ ਦੇਸ਼ ਦੇ ਹਿੰਦੂ ਵੀ ਜਾਗ ਗਏ ਹਿੰਦੂ ਵੀ ਜਾਗ ਗਏ ਦੇਸ਼ ਦਾ ਪ੍ਰਧਾਨ ਮੰਤਰੀ ਕਿੰਨਾ ਸਤਕਾਰ ਕਰ ਰਿਹਾ ਹੈ ਬੀਲਬਾਰ ਦੇ ਸੂਦੇ ਨਾਂ ਤੇ ਉਹਨਾਂ ਨੇ ਛੁੱਟੀ ਦਾ ਲਾਲ ਵੀ ਕਰਤਾ ਸੀਐਮ ਜੋਗੀ ਨੂੰ ਦੇਖ ਲਓ ਤੁਸੀਂ ਕਿੰਨਾ ਸਤਕਾਰ ਕਰ ਰਹੇ ਨੇ ਮਾੜਾ ਮੋਟਾ ਆਕਲ ਨੂੰ ਹੱਥ ਮਾਰੋ ਉਹ ਲੋਕਾਂ ਨੂੰ ਅਸੀਂ ਆ ਸਿੱਧਾ ਦੇ ਰਹੇ ਆ ਵੀ ਅਸੀਂ ਤਾਂ ਨਾਫਰਤ ਨਾਲ ਭਰੇ ਹੋਏ ਆ ਜੀ ਪਿਆਰ ਦਾ ਸੰਦੇਸ਼ ਸੰਦੇਸ਼ ਦਿੱਤਾ ਦੀ ਗੁਰੂ ਸਾਹਿਬ ਨੇ ਪਿਆਰ ਦਾ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਜੇ ਕੋਈ ਮਾੜੀ ਮੋਟੀ ਸ਼ਰਮ ਅੱਜ ਹੈਗੀ ਆ ਜਾ ਕੇ ਮਾਫੀ ਮੰਗ ਲਓ ਅਸੀਂ ਤਾਂ ਮਾਫੀ ਮੰਗ ਲਾਂਗੇ ਵੀ ਸਾਥੋਂ ਤਾਂ ਜੀ ਗਲਤੀ ਹੋ ਗਈ ਅਸੀਂ ਟੋਪੀਆਂ ਲੈ ਲੀਆਂ ਸੀ ਤਾਂ ਮਾਫੀ ਤੁਸੀਂ ਮਾਫੀਆਂ ਕਦੋਂ ਮੰਗੋਗੇ ਜਿਹੜਿਆ ਸ਼ਾਸਤਰਾਂ ਦਾ ਅਪਮਾਨ ਕਰ ਰਹੇ ਹੋ ਲੋਕਾਂ ਨੂੰ ਨਾਲੋਂ ਤੋੜ ਰਹੇ ਹੋ ਕੀ ਸਿੱਖਿਆ ਦੇ ਰਹੇ ਹੋ ਹੋਣਾ ਇਹ ਚਾਹੀਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਟੈਂਟ ਲਾਉਂਦੇ ਤੁਸੀਂ ਜਿਵੇਂ ਦਰਬਾਰ ਸਾਹਿਬ ਲੰਗਰ ਸਿੰਘ ਸਾਹਿਬ ਬੈਠੇ ਨੇ ਉਹ ਦਾਲਦੇ ਨੰਗੇ ਸਰ ਜਾਣਾ ਲੋੜ ਨਹੀਂ ਆ ਚੱਕੋ ਜੀ ਕੱਪੜਾ ਚੱਕੋ ਕੋਈ ਪਰਣਾ ਆ ਚੱਕੋ ਸਿਰ ਤੇ ਬੰਨ ਕੇ ਜਾਓ ਉੱਥੇ ਤੁਸੀਂ ਰੋਕ ਰੋਕ ਕੇ ਲੋਕਾਂ ਨੂੰ ਸਤਕਾਰ ਸਹਿਤ ਬੇਨਤੀ ਕਰਦੇ ਵੀ ਲਓ ਜੀ ਇੱਥੇ ਟੋਪੀ ਲੈਣਾ ਲੋੜ ਨਹੀਂ ਭੈੜਾ ਲੱਗਦਾ ਇੱਕ ਤਰੀਕੇ ਨਾਲ ਸਮਝਾਇਆ ਜਾਂਦਾ ਵੀ ਆ ਚੱਕੋ ਰਮਾਲ ਦਿੰਨੇ ਆ ਸੀ ਕਾ ਲੈ ਜੋ 10 ਰੁਪਈਆ ਦੀ ਰਮਾਲ ਵੰਡਣ ਦੀ ਦਾ ਛੋਟੇ ਚਕਾਤ ਹੈ ਨਹੀਂ ਤੁਸੀਂ ਦੱਸੋਗੇ ਧਰਮ ਦੀ ਡਿਫੀਨੀਸ਼ਨ ਕੀ ਹੈ ਫਿਰ ਜੇ ਸਾਡੇ ਵਰਗਾ ਕੋਈ ਸੱਚੀ ਗੱਲ ਕਰਦਾ ਫਿਰ ਛੋਟੇ ਮਿਰਚ ਲੜ ਜਾਂਦੀ ਹੈ ਮਾੜਾ ਮੋਟਾ ਸੋਚ ਸਮਝ ਕੇ ਜਵਾਬ ਦਿਓ ਜੀ ਇਹਨਾਂ ਗੱਲਾਂ ਦਾ ਵੀ ਇਹ ਗੱਲ ਚੰਗੀ ਕਿੱਧਰ ਨੂੰ ਹੈ ਸਾਡੇ ਗੁਰੂ ਸਾਹਿਬ ਕੀ ਸਿਖਾ ਕੇ ਗਏ ਨੇ ਤਾਂ ਤੁਸੀਂ ਕਿਹੜੇ ਰਾਹ ਤੇ ਤੁਰ ਰਹੇ